ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਨਾਮ ਆ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਵੇਖਦੀਆਂ, ਤੇ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਵੇਖਦੀਆਂ ਉਹਨਾਂ ਵਾਸਤੇ ਇਹ ਖੁਸ਼ਖਬਰੀ ਆ ਵੀ ਜੇ ਕਿਸੇ ਭੈਣ ਨੇ ਕਿਸੇ ਵੀ ਤਰ੍ਹਾਂ ਦਾ ਕੱਪੜਾ ਕੋਈ ਲੀੜਾ ਸਿਲਵਾਉਣਾ ਹੋਵੇ ਤਾਂ ਉਹ ਮੇਰੀ ਕੈਨੇਡਾ ਵਾਲੀ ਭੈਣ ਤੋਂ ਕੱਪੜਾ ਲੀੜਾ ਸਿਲਵਾ ਸਕਦੇ ਹੋ। ਐਡਰੈਸ ਲੈ ਕੇ, ਫੋਨ ਨੰਬਰ ਲੈ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ ਉਹ ਲੇਡੀਜ ਪਲਾਜੋ ਦਾ, ਫੁੱਲ ਇਲਾਸਟਿਕ ਵਾਲਾ ਪਲਾਜੋ ਆਪਾਂ ਕਿਵੇਂ ਬਣਾਉਣਾ, ਕਿਵੇਂ ਕੱਟਣਾ। ਪਹਿਲਾਂ ਆਪਾਂ ਇਹਨੂੰ ਕੱਟਾਂਗੇ, ਫਿਰ ਤੁਹਾਨੂੰ ਇਹਦੀ ਸਿਲਾਈ ਦੀ ਵੀਡੀਓ ਪਾ ਕੇ ਪਾਵਾਂਗੇ, ਠੀਕ ਆ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਆਹ ਚੀਜ਼ ਦੀ ਬਾਈ ਸਮਝ ਆ ਗਈ, ਜੇਬਾਂ ਕਿੰਨੀਆਂ ਲੰਮੀਆਂ ਕੱਟਣੀਆਂ, ਕਿੰਨੀਆਂ ਚੌੜੀਆਂ ਕੱਟਣੀਆਂ, ਠੀਕ ਆ। ਸਾਰਾ ਕੁਝ ਪੁੱਛ ਲਿਆ ਕਰੋ, ਫਿਰ ਉਹ ਚੀਜ਼ਾਂ ਜਿੰਨੇ ਤੁਸੀਂ ਸਵਾਲ ਕਰਦੇ ਹੋ ਆਪਾਂ ਨੂੰ ਉਨਾ ਹੀ ਪਤਾ ਲੱਗਦਾ ਰਹਿੰਦਾ ਹਨਾ। ਜਿਵੇਂ ਤੁਸੀਂ ਸਵਾਲ ਕਰੋਗੇ ਵੀ ਜੇਬਾਂ ਦੀ ਲੰਬਾਈ ਕਿੰਨੀ ਕਰਨੀ ਹੈ, ਚੌੜਾਈ ਕਿੰਨੀ ਕਰਨੀ ਆ, ਕਿੰਨੇ ਇੰਚ ਤੇ ਟੱਕ ਲਾਉਣੇ ਆ, ਕਿੰਨੇ ਇੰਚ ਲਾਸਟਿਕ ਚੌੜੀ ਪਾਉਣੀ ਆ, ਇਹ ਸਾਰੇ ਸਵਾਲ ਕਰਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ। ਇੱਕ ਭੈਣ ਸਵਾਲ ਕਰੂਗੀ ਤਾਂ ਵੀਹ ਭੈਣਾਂ ਨੂੰ ਹੋਰ ਵੀ ਫਾਇਦਾ ਹੋ ਜਾਂਦਾ, ਠੀਕ ਆ। ਆਪਣੇ ਕੋਲ ਜਿਹੜਾ ਕੱਪੜਾ ਪਹਿਲਾਂ ਉਹ ਡੇਢ ਮੀਟਰ ਹੈਗਾ, ਵੱਡੇ ਪਣੇ ਦਾ ਕੱਪੜਾ ਹੈਗਾ, ਡੇਢ ਮੀਟਰ ਤੋਂ ਸ਼ਾਇਦ ਘੱਟ ਹੋਵੇ, ਮੈਂ ਮਿਣ ਕੇ ਤੁਹਾਨੂੰ ਦਿਖਾ ਦਿੰਦਾ ਹੈਗਾ। ਆਹ ਵਾਲਾ ਆਪਣੇ ਕੋਲ ਕੱਪੜਾ ਹੈਗਾ। ਪ੍ਰੈਸ ਆਪਾਂ ਇੱਕ ਵਾਰੀ ਗਰਮ ਲਾ ਲਾਂਗੇ, ਜੇ ਲੋੜ ਪਈ ਤਾਂ ਫਿਰ ਨਾਲ ਨਾਲ ਮਾਰ ਲਾਂਗੇ। ਇਹਦੀ ਜਿਹੜੀ ਕਮੀਜ਼ ਦੀ ਸ਼ਰਟ ਕਹਿ ਦਿੰਦੇ ਹੋ ਤੁਸੀਂ, ਜੈਂਪਰ ਕਹਿ ਦਿੰਦੇ ਅਸੀਂ ਹਨਾ, ਉਹਦੀ ਮੈਂ ਵੀਡੀਓ ਅਮਰਤ ਟੇਲਰ ਸਿਵੀਆਂ ਤੇ ਪਾਤੀ ਆ, ਜਿਹੜੀਆਂ ਭੈਣਾਂ ਨੇ ਦੇਖਣੀ ਆ ਤਾਂ ਉਸ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜਿੰਨਾ ਭੈਣਾਂ ਕੋਲੇ ਸਾਡੇ ਦੋਨੇ ਚੈਨਲ ਹੈ ਨਹੀਂ ਹਨਾ, ਉਹ ਮੈਨੂੰ WhatsApp ਤੇ ਕੁਝ ਲਿਖ ਕੇ ਭੇਜ ਦਿਆ ਕਰੋ, ਫਿਰ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਫਿਰ ਦੋਨੇ ਚੈਨਲ ਦੀ ਵੀਡੀਓ ਤੁਹਾਡੇ ਕੋਲੇ ਆਪ ਦੀ ਆਪ ਆਉਣ ਲੱਗ ਜਾਣਗੀਆਂ। ਤਾਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ ਕਿੰਨਾ ਗਾ। ਆ ਲਓ, ਕੱਪੜਾ ਜਿਹੜਾ ਲਗਭਗ ਆਪਣੇ ਕੋਲੇ ਹੈਗਾ ਡੇਢ ਮੀਟਰ ਤੋਂ ਥੋੜਾ ਜਿਹਾ ਘੱਟ ਆ, ਦੇਖੋ ਦੋ ਕੁ ਇੰਚ ਬਹੁਤ ਹੈਗਾ ਕੱਪੜਾ ਦਾ। ਤੇ ਜਿਹੜਾ ਪਣਾ ਇਹਦਾ ਚੌੜਾ ਐਵੇਂ ਵੀ ਮਿਲਿਆ ਕਰੋ, ਸਾਰੇ ਕੱਪੜੇ ਦੇ ਪਣੇ ਚੌੜੇ ਭੀੜੇ ਘੱਟ ਵੱਧ ਆਉਂਦੇ ਆ। ਆਹ ਲਓ, ਇਹ ਹੈਗਾ ਉਨੱਤੀ ਇੰਚ, ਬਿਲਕੁਲ ਸਹੀ ਆ। ਕਈ ਵਾਰੀ ਕੀ ਹੁੰਦਾ ਸਤਾਈ ਇੰਚ ਪਣਾ ਆ ਜਾਂਦਾ, ਉੱਥੇ ਆ ਕੇ ਵੀ ਆਪਾਂ ਨੂੰ ਦਿੱਕਤ ਆਉਂਦੀ ਹੈ। ਫਿਰ ਪੁੱਠਾ ਕਰਕੇ ਆਪਾਂ ਕੱਪੜਾ ਕੱਟਣਾ। ਗੀਜ਼ਾ ਕਾਟਨ ਦਾ ਆਪਣੇ ਕੋਲੇ ਕੱਪੜਾ ਹੈਗਾ, ਪਲਾਜੋ ਦਾ ਕੱਪੜਾ ਜਿਹੜਾ ਹੈਗਾ ਉਹ ਗੀਜ਼ਾ ਕਾਟਨ ਦਾ, ਪੁੱਠਾ ਕਰਕੇ ਆਪਾਂ ਕੱਟਾਂਗੇ, ਠੀਕ ਆ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ, ਫਿਰ ਕਈ ਵਾਰੀ ਕਿਸੇ ਭੈਣ ਨੂੰ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਆ ਤਾਂ ਉਹ ਵੀ ਮੈਨੂੰ ਦੱਸਿਆ ਕਰੋ ਵੀ ਕਿੰਨੀ ਲੂਜ਼ਿੰਗ ਪਾਉਣੀ ਹੈ ਹਨਾ। ਤਾਂ ਤੁਹਾਨੂੰ ਮੈਂ ਨਾਪ ਲੈਣ ਦੀ ਵੀਡੀਓ ਵੈਸੇ ਪਹਿਲਾਂ ਪਾਤੀ ਸੀ, ਜੇ ਤੁਸੀਂ ਕਹੋਗੇ ਤਾਂ ਵੀਡੀਓ ਦੁਬਾਰੇ ਪਾ ਦਾਂਗੇ ਆਪਾਂ। ਆ ਜਾਓ, ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ ਵੀ ਇਹਨਾਂ ਦਾ ਕਿੰਨਾ ਹੈਗਾ। ਜਿਹੜੀ ਲੰਬਾਈ ਹੈਗੀ ਪਲਾਜੋ ਦੀ ਉਹ ਸੈਂਤੀ ਇੰਚ ਆ। ਕਮਰ ਜਿੱਥੇ ਆਪਾਂ ਪਜਾਮਾ ਬੰਨ੍ਹਦੇ ਆ ਜਾਂ ਪੈਂਟ ਬੰਨ੍ਹਦੇ ਆ ਉਹਨੂੰ ਕਮਰ ਕਹਿ ਦਿੰਦੇ ਆ, ਉਹ ਸਾਢੇ ਚੌਂਤੀ ਆ। ਪੌਂਚਾ ਮੂਹਰੀ ਇਹ ਹੈਗਾ ਅਠਾਰਾਂ, ਨੌ ਇੰਚ, ਨੌ ਦੂਣੀ ਅਠਾਰਾਂ, ਤੇ ਪੱਟ ਹੈਗਾ ਇਸ ਭੈਣ ਦਾ ਸਾਢੇ ਸਤਾਈ, ਠੀਕ ਆ। ਨਾਪ ਇਹ ਤਿਆਰ ਆ ਤੁਹਾਡੇ ਕੋਲ ਜਿਹੜਾ ਸਾਢੇ ਸਤਾਈ ਹੈ, ਸਾਰਾ ਨਾਪ ਹੀ A to Z ਤਿਆਰ ਆ। ਪੁੱਠਾ ਆਪਾਂ ਨੇ ਵਿਛਾ ਲਿਆ ਇਹਨੂੰ। ਹੁਣ ਆਪਾਂ ਪਹਿਲਾਂ ਸਾਰੇ ਨਿਸ਼ਾਨ ਚੱਕਾਂਗੇ, ਫਿਰ ਉਸ ਤੋਂ ਬਾਅਦ ਕਟਿੰਗ ਕਰਾਂਗੇ ਝੋਲੀ ਵਗੈਰਾ ਮਿਣ ਕੇ।
ਆ ਜਾਓ, ਪਹਿਲਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਮਾਰ ਲੈਣੇ ਵੀ ਜਿਹੜੇ ਨਿੱਕੇ ਮੋਟੇ ਵਾਲ ਆ ਉਹ ਵੀ ਨਿਕਲ ਜਾਣ। ਵਾਲਾਂ ਦੇ ਨਾਲ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਫਿਟਿੰਗ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਪਹਿਲਾਂ ਕੱਪੜਾ ਧੋ ਕੇ ਉਸ ਤੋਂ ਬਾਅਦ ਇਹਤੇ ਪ੍ਰੈਸ ਮਾਰਿਆ ਕਰੋ, ਫਿਰ ਜਿੰਨਾ ਸੁੰਗੜਨਾ ਸੁੰਗੜ ਜੂਗਾ, ਨਾਲੇ ਵਲ ਵਗੈਰਾ ਨਿਕਲ ਜਾਂਦੇ। ਬਾਕੀ ਜਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਬਈ ਬਾਕੀ ਸਾਰਾ ਠੀਕ ਹੈ, ਸਾਨੂੰ ਆਹ ਚੀਜ਼ ਦੀ ਹਜੇ ਸਮਝ ਨਹੀਂ ਲੱਗੀ, ਹਨਾ। ਜਿਵੇਂ ਉਸ ਕਈ ਭੈਣਾਂ ਨੂੰ ਹਜੇ ਤੱਕ ਸਲਵਾਰਾਂ ਦੀ ਸਮਝ ਨਹੀਂ ਲੱਗੀ ਜਿਹੜੀ ਮੈਂ ਤਿੰਨ ਇੰਚ ਵੱਧ ਰੱਖ ਕੇ ਕੱਟਦਾ, ਤਾਂ ਕੋਈ ਦਿੱਕਤ ਨਹੀਂ, ਹੌਲੀ ਹੌਲੀ ਸਮਝ ਲੱਗ ਜੂਗੀ। ਹਰ ਇੱਕ ਦਾ ਹੱਥ ਵੱਖਰਾ ਵੱਖਰਾ ਹੁੰਦਾ, ਹਰ ਇੱਕ ਦੀ ਕਾਟ ਵੱਖਰੀ ਵੱਖਰੀ ਹੁੰਦੀ ਹੈ ਤੇ ਹਰ ਇੱਕ ਦਾ ਨਾਪ ਲੈਣ ਦਾ ਵੀ ਤਰੀਕਾ ਵੱਖਰਾ ਵੱਖਰਾ ਹੁੰਦਾ। ਕਿਸੇ ਨੇ ਇਹ ਨਹੀਂ ਸੋਚਣਾ ਵੀ ਹਾਏ ਮੈਨੂੰ ਤਾਂ ਕੰਮ ਨਹੀਂ ਆਉਂਦਾ, ਹਨਾ, ਕਿਉਂਕਿ ਤੁਹਾਡਾ ਤਰੀਕਾ ਹੋ ਸਕਦਾ ਮੇਰੇ ਤੋਂ ਵਧੀਆ ਹੋਵੇ। ਜ਼ਰੂਰੀ ਨਹੀਂ ਹੁੰਦਾ ਵੀ ਕੋਈ ਮੇਰਾ ਤਰੀਕਾ ਬਾਹਲਾ ਵਧੀਆ। ਜੇ ਤੁਹਾਡਾ ਆਪਦੇ ਤਰੀਕੇ ਨਾਲ ਤੁਹਾਡੀ ਫਿਟਿੰਗ ਸਹੀ ਬੈਠਦੀ ਆ ਤਾਂ ਬਿਲਕੁਲ ਸਹੀ ਆ, ਓਕੇ ਰਿਪੋਰਟ ਆ, ਫਿਰ ਕਿਉਂ ਚਿੰਤਾ ਕਰਦੇ ਹੋ, ਹਨਾ। ਆ ਜਾਓ, ਹੁਣ ਆਪਾਂ ਪਹਿਲਾਂ ਇਹਦਾ ਕਾਨ ਕੱਢਾਂਗੇ। ਉਸ ਤੋਂ ਪਹਿਲਾਂ ਆਪਾਂ ਇਹਦੀ ਪਹਿਲਾਂ ਕੰਨੀ ਲਾਹ ਲਈਏ, ਚੁੰਬੜਦੀ ਹੈ ਕੰਨੀ ਇਹਦੇ ਨਾਲ ਸੁੰਗੜ ਕੇ, ਤੇ ਇਸ ਤਰ੍ਹਾਂ ਸਾਰੀ ਕੰਨੀ ਆਪਾਂ ਇਹਦੀ ਕੱਢ ਦਿਆਂਗੇ ਤੁਰੋ ਤੁਰ। ਕੰਨੀ ਆਪਾਂ ਹਰ ਇੱਕ ਕੱਪੜੇ ਦੀ ਕੱਢਣੀ ਹੁੰਦੀ ਹੈ, ਇਹ ਲਾਜ਼ਮੀ ਧਿਆਨ ਰੱਖਣਾ। ਆਹ ਲਓ, ਸਕੇਲ ਫੱਟੀ ਦੇ ਨਾਲ ਪਹਿਲਾਂ ਸਕੇਲ ਕਰਕੇ ਕੱਪੜੇ ਨੂੰ ਜਿੰਨਾ ਵੀ ਕਾਨ ਵਗੈਰਾ ਹੈਗਾ ਆਪਾਂ ਉਹ ਕੱਢਾਂਗੇ। ਇਹ ਇੱਥੋਂ ਠੀਕ ਆ, ਜਿੰਨਾ ਕਾਨ ਵਗੈਰਾ ਹੈਗਾ ਉਹਨੂੰ ਕੱਢਾਂਗੇ। ਲਗਭਗ ਪੌਣਾ ਇੰਚ ਡਾਊਨ ਕਰ ਲੈਣਾ, ਇੱਥੋਂ ਦੋ ਇੰਚ ਛੱਡਣਾ ਇੱਥੋਂ ਆਪਾਂ। ਜਦੋਂ ਫੱਟੀ ਲਾਉਣੀ, ਇਹ ਚੀਜ਼ ਦਾ ਧਿਆਨ ਰੱਖਣਾ, ਇੱਥੋਂ ਡਾਊਨ ਕਰਿਆ ਕਰੋ ਇਹ ਐਂ ਵੀ ਇੱਥੇ ਆ ਕੇ ਥੋੜਾ ਖਤਮ ਹੋ ਜੇ। ਹੁਣ ਆਪਾਂ ਦੋ ਇੰਚ ਛੱਡ ਕੇ ਉੱਤੋਂ ਲਾਸਟਿਕ ਦਾ, ਲਾਸਟਿਕ ਚੌੜੀ ਪਾਉਣੀ ਆ, ਕਦੇ ਵੀ ਪਤਲੀ ਲਾਸਟਿਕ ਨਹੀਂ ਪਾਉਣੀ। ਪਤਲੀ ਲਾਸਟਿਕ ਆਪਾਂ ਨੀਕਰਾਂ 'ਚ ਜਾਂ ਛੋਟੇ ਜਵਾਕਾਂ ਦੇ ਇੱਕ ਇੰਚ ਵਾਲੀ ਉਹਨਾਂ ਦੇ ਪਾਉਣੀ, ਸਵਾ ਇੰਚ ਵਾਲੀ ਲਾਸਟਿਕ ਪਾਇਆ ਕਰੋ। ਜੇ ਨਹੀਂ ਪਤਾ ਲੱਗਦਾ ਦੁਬਾਰੇ ਫੇਰ ਦੱਸਦੇ ਆ, ਕਿਸੇ ਭੈਣ ਨੇ ਪਲਾਜੋ ਦੇ ਵਿੱਚ ਸਵਾ ਇੰਚ ਤੋਂ ਲਾਸਟਿਕ ਘੱਟ ਨਹੀਂ ਪਾਉਣੀ। ਜੇ ਤੁਹਾਡਾ ਪਜਾਮਾ ਬੈਲਟ ਵਾਲਾ ਮੂਹਰੇ, ਜਿਵੇਂ ਮੈਂ ਕੱਲ੍ਹ ਕੱਟਿਆ ਸੀਗਾ, ਮੂਹਰੇ ਬੈਲਟ ਬੈਕ ਤੇ ਲਾਸਟਿਕ, ਉਹ ਡੇਢ ਇੰਚ ਵਾਲੀ ਹੁੰਦੀ ਆ। ਦੋਨੇ ਰੋਲ ਲਿਆ ਕੇ ਰੱਖੋ, ਡੇਢ ਇੰਚ ਵਾਲਾ ਤੇ ਸਵਾ ਇੰਚ ਵਾਲਾ। ਜੇ ਇੱਕ ਇੰਚ ਵਾਲੀ ਲੋੜ ਪੈਂਦੀ ਆ ਤਾਂ ਲਿਆਓ, ਨਹੀਂ ਤਾਂ ਖੁੱਲੀ ਲਿਆਓ। ਵੈਸੇ ਤੁਸੀਂ ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਉਹ ਪੂਰਾ ਰੋਲ ਲਿਆਇਆ ਕਰੋ, ਉਹਦੇ ਵਿੱਚ ਆਪਾਂ ਨੂੰ ਕਾਫੀ ਫਾਇਦਾ ਹੁੰਦਾ ਗਾ। ਆਹ ਲਓ, ਦੋ ਇੰਚ ਆਪਾਂ ਨੇ ਛੱਡਣਾ। ਤੇ ਜੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਕੰਪਨੀ ਲਿਆਉਣੀ, ਤੁਸੀਂ ਮਗੀਬਾ ਯਾਦ ਰੱਖਣਾ, ਨੀਲੇ ਵਾਲੀ ਮਗੀਬਾ ਦੀ ਇਲਾਸਟਿਕ ਲੈਣੀ ਆ, ਯਾਦ ਕਰਕੇ ਲਿਖ ਲਓ ਭਾਵੇਂ, ਨੀਲੇ ਵਾਲੀ ਮਗੀਬਾ ਦੀ ਇਲਾਸਟਿਕ, ਠੀਕ ਆ। ਆਪਾਂ ਦੋ ਇੰਚ ਛੱਡਤਾ ਇੱਥੋਂ। ਹੁਣ ਆਪਾਂ ਜਿਹੜੀ ਭੈਣ ਦੀ ਲੰਬਾਈ ਹੈਗੀ ਆ ਉਹ ਸੈਂਤੀ ਇੰਚ ਆ, ਆ ਲਓ ਸੈਂਤੀ, ਤੇ ਆਪਾਂ ਢਾਈ ਇੰਚ ਵੱਧ ਰੱਖਾਂਗੇ ਤਰਪਾਈ ਦਾ, ਸਾਢੇ ਉਨਤਾਲੀ। ਜਿਹਨਾਂ ਭੈਣਾਂ ਨੂੰ ਝੋਲੀ ਦਾ ਪਤਾ ਨਹੀਂ ਲੱਗਦਾ ਕਿੰਨਾ ਪਾਉਣਾ, ਸੈਂਤੀ ਲੰਬਾਈ ਹੈ ਨਾ, ਸੈਂਤੀ ਦੇ ਵਿੱਚੋਂ ਤੁਸੀਂ ਗਿਆਰਾਂ ਕੱਢੋ। ਆ ਦੇਖੋ ਸੈਂਤੀ, ਦਸ ਕੱਢੇ ਸਤਾਈ, ਸਤਾਈ ਦੇ ਵਿੱਚੋਂ ਇੱਕ ਹੋਰ ਕੱਢ ਦੋ, ਰਹਿ ਜੂ ਛੱਬੀ। ਝੋਲੀ ਰੱਖਣ ਦਾ ਸੌਖਾ ਤਰੀਕਾ ਤੁਹਾਨੂੰ ਦੱਸਾਂ ਮੈਂ, ਐਂ ਵੀ ਝੋਲੀ ਨਿਕਲ ਸਕਦੀ ਹੈ। ਆਹ ਲਓ, ਇੱਥੇ ਆਪਾਂ ਸਕੇਅਰ ਰੱਖ ਲਿਆ। ਹੁਣ ਆਪਾਂ ਤੁਹਾਨੂੰ ਮੈਂ ਮਿਣ ਕੇ ਦਿਖਾਊਂ ਵੀ ਝੋਲੀ ਕਿੰਨੀ ਹੋਊਗੀ ਭੈਣ ਦੀ ਅਗਲੀ।
ਅਗਲੀ ਝੋਲੀ ਰਹੂਗੀ ਸਾਢੇ ਗਿਆਰਾਂ, ਬਿਲਕੁਲ ਸਹੀ ਆਊਗੀ। ਨਾਲੇ ਇਹ ਨਹੀਂ ਹੈ ਵੀ ਝੋਲੀ ਅੜੂਗੀ ਜਾਂ ਬੈਠਣ ਲੱਗੇ ਝੋਲੀ ਪਾੜ ਜੂਗੀ, ਹਨਾ। ਆਹ ਲਓ, ਆਹ ਥੋੜਾ ਝੋਲੀ ਵਾਲਾ ਨਿਸ਼ਾਨ ਲਾਤਾ। ਆਹ ਤਰੀਕਾ ਤੁਸੀਂ ਵਰਤ ਕੇ ਝੋਲੀ ਨੂੰ ਸਹੀ ਰੱਖ ਸਕਦੇ ਹੋ। ਕੋਈ ਆਸਣ ਦੀ ਮਿਲਣ ਦੀ ਲੋੜ, ਕੋਈ ਹਿੱਪ ਮਿਲਣ ਦੀ ਨਹੀਂ ਲੋੜ। ਆਹ ਤਰੀਕਾ ਵੀ ਤੁਹਾਡਾ ਬਿਲਕੁਲ ਓਕੇ ਆਊਗਾ। ਜੇ ਨਾਪ ਭੋਰਾ ਵੱਧ ਆ, ਭਾਰੀ ਆ ਭੈਣ, ਤਾਂ ਤੁਸੀਂ ਢਾਈ ਇੰਚ ਵੱਧ ਪਾ ਦੇਣਾ। ਜੇ ਜ਼ਿਆਦਾ ਭਾਰੀ ਆ ਤਾਂ ਤਿੰਨ ਇੰਚ ਘੱਟ ਪਾਉਣਾ, ਵੱਧ ਨਹੀਂ ਘੱਟ ਰੱਖਣਾ ਗਾ ਲੰਬਾਈ ਤੋਂ। ਹੁਣ ਆਪਾਂ ਮੇਨ ਲੰਬਾਈ ਦਾ ਨਿਸ਼ਾਨ ਲਾਤਾ, ਠੀਕ ਆ। ਇਸ ਤੋਂ ਬਾਅਦ ਵਿੱਚ ਮੋੜਨ ਦਾ ਆਪਾਂ ਨਿਸ਼ਾਨ ਲਾਵਾਂਗੇ, ਆਹ ਲਓ, ਠੀਕ ਆ। ਤਿੰਨੇ ਨਿਸ਼ਾਨ ਜਦੋਂ ਚੱਕੇ ਜਾਂਦੇ ਤੁਹਾਡੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਇਧਰਲੀ ਸਾਈਡ ਤੋਂ ਅੱਧਾ ਇੰਚ ਆਪਾਂ ਨੇ ਚੱਕ ਦੇਣਾ। ਤੇ ਪੱਟ ਜਿਹੜਾ ਹੈਗਾ ਇਹਨਾਂ ਦਾ ਉਹ ਹੈਗਾ ਸਤਾਈ ਇੰਚ, ਇੱਥੋਂ ਆਪਾਂ ਲਾਵਾਂਗੇ ਸਾਢੇ ਤੇਰਾਂ ਇੰਚ ਤੇ, ਆਹ ਲਓ, ਸਾਢੇ ਤੇਰਾਂ ਤੇ ਇੱਥੋਂ ਆਪਾਂ ਲਾਵਾਂਗੇ ਦੋ ਤੋਂ ਇੱਕ ਸੂਤ ਘੱਟ, ਆਹ ਲਓ ਬਾਰਾਂ, ਇੱਥੋਂ ਆਪਾਂ ਰੱਖਾਂਗੇ ਬਾਰਾਂ, ਠੀਕ ਆ। ਇੱਥੋਂ ਵੀ ਆਪਾਂ ਰੱਖਾਂਗੇ ਬਾਰਾਂ, ਇੱਥੋਂ ਵੀ ਰੱਖਾਂਗੇ ਆਪਾਂ ਬਾਰਾਂ। ਬਾਰਾਂ ਦਾ ਅੱਧ ਕਿੰਨਾ ਹੋ ਗਿਆ? ਛੇ। ਮੂਹਰੀ ਹੈਗੀ ਅਠਾਰਾਂ ਇੰਚ, ਇਹ ਆ ਲਓ ਨੌ ਦੂਣੀ ਅਠਾਰਾਂ, ਠੀਕ ਆ ਜੀ। ਇੱਥੋਂ ਵੀ ਅਠਾਰਾਂ। ਆਹ ਲਓ। ਹੁਣ ਸਾਰੇ ਨਿਸ਼ਾਨਾਂ ਨੂੰ ਆਪਾਂ ਉਵੇਂ ਹੀ ਚੱਕਾਂਗੇ ਜਿਵੇਂ ਪਹਿਲਾਂ ਚੱਕਦੇ ਹਾਂ, ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਆਹ ਨਿਸ਼ਾਨ ਚੱਕਾਂਗੇ। ਇਸ ਤੋਂ ਬਾਅਦ ਜਦੋਂ ਗੋਲਾਈ ਪਾਉਣੀ ਆਪਾਂ ਨੇ, ਆਹ ਚੀਜ਼ ਨੂੰ ਧਿਆਨ ਰੱਖਣਾ, ਇਸ ਤਰ੍ਹਾਂ ਇੱਥੋਂ ਗੋਲਾਈ ਪਾਉਣੀ ਆ ਇਸ ਤਰ੍ਹਾਂ, ਠੀਕ ਆ। ਆਹ ਨਿਸ਼ਾਨ ਨੂੰ ਤੁਸੀਂ ਜਦੋਂ ਵੀ ਚੱਕਣਾ, ਹਲਕਾ ਜਿਹਾ ਤੁਹਾਡੇ ਅੱਗੇ ਨੂੰ ਬਾਹਰ ਨੂੰ ਰੱਖਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਲਓ। ਜੇ ਤੁਸੀਂ ਪਜਾਮੇ ਨੂੰ ਥੋੜ੍ਹਾ ਜਿਹਾ ਬੂਟ ਕੱਟ ਕਰਨਾ ਤਾਂ ਉਹ ਵੀ ਤਰੀਕਾ ਤੁਹਾਨੂੰ ਸੌਖਾ ਦੱਸ ਦਿੰਦਾ। ਆਹ ਦੇਖੋ, ਜਿਵੇਂ ਇੱਥੋਂ ਲੈ ਕੇ ਕਿੰਨਾ ਹੋ ਗਿਆ? ਛੱਬੀ, ਛੱਬੀ ਦਾ ਤੇ ਕਿੰਨਾ ਹੋ ਗਿਆ? ਤੇਰਾਂ, ਚੌਦਾਂ ਇੰਚ ਤੇ ਤੁਸੀਂ ਇੱਕ ਨਿਸ਼ਾਨ ਲਾਓ, ਠੀਕ ਆ। ਇੱਥੋਂ ਕਿੰਨਾ? ਛੇ, ਇੱਥੋਂ ਵੀ ਆਪਾਂ ਰੱਖਾਂਗੇ ਛੇ, ਆਹ ਹੋ ਗਿਆ ਅੱਧ। ਇੱਥੋਂ ਕਿੰਨਾ? ਅਠਾਰਾਂ, ਇੱਥੋਂ ਤੁਸੀਂ ਸਤਾਰਾਂ ਰੱਖ ਲਓ, ਅੱਠ ਦੂਣੀ ਸੋਲਾਂ ਤੇ ਇੱਕ ਸਤਾਰਾਂ, ਇਸ ਤਰ੍ਹਾਂ। ਜੇ ਗੋਡੇ ਕੋਲ ਫਿਟਿੰਗ ਮਾਰਨੀ ਹੈ, ਜੇ ਤੁਹਾਨੂੰ ਕਿਸੇ ਨੇ ਕਿਹਾ ਨਾ ਥੋੜ੍ਹਾ ਜਿਹਾ ਪਜਾਮਾ ਹਲਕਾ ਜਿਹਾ ਬੂਟ ਕੱਟ ਕਰ ਦਿਓ, ਤਾਂ ਫਿਰ ਆਪਾਂ ਇੱਥੋਂ ਅੰਦਰ ਨੂੰ ਲੈ ਲੈਣਾ ਇਸ ਤਰ੍ਹਾਂ। ਹਲਕਾ ਜਿਹਾ ਬੂਟ ਕੱਟ ਵੀ ਪਜਾਮਾ ਬਣ ਜਾਊ ਤੁਹਾਡਾ, ਕਿਉਂਕਿ ਅੱਜ ਕੱਲ੍ਹ ਬੱਚੇ ਬੂਟ ਕੱਟ ਪਜਾਮੇ ਦੇ ਜ਼ਿਆਦਾ ਸ਼ੌਕੀਨ ਆ। ਇੱਧਰੋਂ ਵੀ ਆਪਾਂ ਅਠਾਰਾਂ ਇੰਚ ਰੱਖਿਆ ਸੀ ਨਾ, ਥੋੜ੍ਹਾ ਲੱਗ ਰਿਹਾ ਇੱਥੋਂ, ਆਹ ਲਓ, ਨਹੀਂ ਗਲਤ ਲੱਗ ਗਿਆ ਨਿਸ਼ਾਨ। ਮੂਹਰੀ ਇਹਨੇ ਅਠਾਰਾਂ ਇੰਚ, ਆਪਾਂ ਨੌ ਰੱਖਣਾ ਸੀ ਇੱਥੋਂ, ਆਹ ਲਓ ਨੌ ਦੂਣੀ ਅਠਾਰਾਂ, ਆਹ ਨਿਸ਼ਾਨ ਗਲਤ ਲੱਗਿਆ ਕਹਿੰਦਾ, ਆਹ ਲਓ ਨੌ ਦੂਣੀ ਅਠਾਰਾਂ, ਠੀਕ ਆ। ਐ ਨਿਸ਼ਾਨ ਤੋਂ ਲੈ ਕੇ ਆਪਾਂ ਇਹਦੇ ਨਾਲ ਮੇਲਾਂਗੇ ਇਹਨੂੰ। ਇਹ ਤੇ ਇਸ ਤੋਂ ਬਾਅਦ ਆਪਾਂ ਨਿਸ਼ਾਨ ਲਾਵਾਂਗੇ ਆਹ ਵਾਲਾ, ਇਹਦੇ ਨਾਲ ਮੇਲਣਾ ਇਸ ਤਰ੍ਹਾਂ, ਹਾਂ, ਠੀਕ ਆ ਜੀ। ਇੱਕ ਵਾਰੀ ਮੈਂ ਸਾਰੇ ਨਿਸ਼ਾਨ ਚੈੱਕ ਕਰ ਲਾਂ, ਫਿਰ ਆਪਾਂ ਉਸ ਤੋਂ ਬਾਅਦ ਕੱਟਾਂਗੇ। ਛੇ, ਇੱਥੋਂ ਆਪਾਂ ਰੱਖਾਂਗੇ ਛੇ ਇੰਚ, ਠੀਕ ਆ। ਇਹਦਾ ਹੋ ਗਿਆ ਸੈਂਟਰ।
ਅਠਾਰਾਂ ਸੋਲਾਂ, ਅੱਠ ਦੂਣੀ ਸੋਲਾਂ, ਸਤਾਰਾਂ ਅਠਾਰਾਂ, ਆਹ ਲਓ ਸਤਾਰਾਂ ਇੰਚ ਤੇ ਨਿਸ਼ਾਨ ਹੋ ਗਿਆ। ਇੱਕ ਵਾਰੀ ਆਪਾਂ ਇਹਦੀ ਝੋਲੀ ਮਿਣਾਂਗੇ। ਇਹ ਇਸ ਤਰ੍ਹਾਂ ਬਾਰਾਂ ਇੰਚ ਝੋਲੀ ਬਿਲਕੁਲ ਸਹੀ ਆਊਗੀ। ਹੁਣ ਆਪਾਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਹਾਂ, ਹਲਕੀ ਜਿਹੀ ਆਪਾਂ ਸ਼ੇਪ ਦੇਣੀ ਗੋਡੇ ਤੋਂ, ਉਹ ਵੀ ਪਜਾਮਾ ਜਿਹੜਾ ਉਹ ਬੂਟ ਕੱਟ ਬਣ ਜੇ, ਹਨਾ, ਜ਼ਿਆਦੇ ਨਹੀਂ। ਜ਼ਿਆਦੇ ਕਸਾਂਗੇ ਇੱਥੋਂ ਫਿਰ ਗੋਡੇ ਕੋਲੋਂ ਅੜੂਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਲਓ ਜੀ, ਇਸੇ ਤਰ੍ਹਾਂ ਆਪਾਂ ਬਾਹਰਲੇ ਪਾਸੋਂ ਸ਼ੇਪ ਉਹ ਬਾਅਦ 'ਚ ਇਕੱਠੇ ਪੱਲਿਆਂ ਤੇ ਦੇਵਾਂਗੇ, ਸਾਈਡ ਤੇ ਰੱਖਾਂਗੇ। ਆਹ ਪਾਸਾ ਹੁਣ ਆਪਾਂ ਨੂੰ ਇਸ ਤਰ੍ਹਾਂ ਘੁਮਾ ਲਾਂਗੇ। ਲਓ ਜੀ, ਜਦੋਂ ਪੂਰੀ ਪ੍ਰੈਸ ਮਾਰ ਕੇ ਇੱਕ ਵਾਰੀ ਫਿਰ ਇਹਨੂੰ ਸੈੱਟ ਕਰ ਲਾਂਗੇ। ਹਾਂ, ਠੀਕ ਆ। ਇਹਦੇ ਉੱਪਰ ਹੀ ਵਿਛਾ ਲਾਂਗੇ ਪੱਲਾ। ਪਹਿਲਾਂ ਆਪਾਂ ਇਸ ਤਰ੍ਹਾਂ ਦੇਖਾਂਗੇ ਵੀ ਨਿਕਲਦਾ ਬੈਕ ਪੱਲਾ ਇੱਥੋਂ ਜਾਂ ਨਹੀਂ ਨਿਕਲਦਾ, ਨਹੀਂ ਫਿਰ ਆਪਾਂ ਇਹਦਾ ਪਾਸਾ ਘੁਮਾਵਾਂਗੇ। ਦੇਖੋ ਜਿਵੇਂ ਹੁਣ ਨਿਕਲ ਨਹੀਂ ਰਿਹਾ ਤਾਂ ਆਪਾਂ ਥੋੜ੍ਹਾ ਜਿਹਾ ਦਿਮਾਗ ਨੂੰ ਘੁਮਾ ਲੈਣਾ, ਆਹ ਪਾਸੇ ਨੂੰ ਆਪਾਂ ਐਵੇਂ ਕਰ ਲੈਣਾ। ਬਿਲਕੁਲ ਸਹੀ ਆ ਜੀ। ਦੇਖੋ ਬਾਕੀ ਸਾਰਾ ਸੇਮ ਹੀ ਆ, ਪਾਸਾ ਹੀ ਘੁਮਾਇਆ ਆਪਾਂ, ਸਾਰਾ ਕੱਪੜਾ ਵਾਧੂ ਬਚ ਗਿਆ। ਦੇਖੋ ਠੀਕ ਆ, ਇਸ ਤਰ੍ਹਾਂ ਇੱਥੋਂ ਆਪਾਂ ਨੇ ਅੱਧਾ ਇੰਚ ਛੱਡਣਾ ਹੀ ਆ ਵੀ ਪਜਾਮਾ ਆਪਣਾ ਅੰਦਰ ਨੂੰ ਨਾ ਚੜੇ। ਲਓ ਜੀ, ਹੁਣ ਸਾਰੇ ਨਿਸ਼ਾਨ ਚੱਕਾਂਗੇ ਆਪਾਂ ਉਵੇਂ। ਇਹ ਪੂਰੀ ਫੁੱਲ ਇਲਾਸਟਿਕ ਵਾਲਾ ਪਜਾਮਾ ਜਿਹੜਾ ਆਪਾਂ ਕੱਟ ਰਹੇ ਹਾਂ। ਪਹਿਲਾਂ ਬੈਕ ਤੋਂ ਚੱਕਾਂਗੇ ਲਗਭਗ ਪੌਣੇ ਦੋ, ਠੀਕ ਆ। ਸਾਰਿਆਂ ਦੇ ਪੌਣੇ ਦੋ ਨਹੀਂ ਚੱਕਣਾ, ਸਾਰਿਆਂ ਦੇ ਡੇਢ ਨਹੀਂ ਚੱਕਣਾ, ਸਰੀਰ ਮੁਤਾਬਕ ਚੱਕਣਾ। ਆਪਾਂ ਇਹਨੇ ਚੱਕਾਂਗੇ ਪੌਣੇ ਦੋ। ਇੱਥੋਂ ਦੋ ਇੰਚ, ਇੱਥੋਂ ਵੀ ਦੋ ਇੰਚ, ਠੀਕ ਆ। ਇੱਥੋਂ ਪੱਟ ਹੈਗਾ ਇਹਨਾਂ ਦਾ ਸਤਾਈ, ਆਪਾਂ ਇੱਥੋਂ ਰੱਖਾਂਗੇ ਤਿੰਨ ਇੰਚ ਵੱਧ। ਇੱਧਰੋਂ ਪੌਣੇ ਦੋ, ਠੀਕ ਆ, ਇੱਥੋਂ ਵੀ ਡੇਢ ਪੁਆਇੰਟ ਇੱਕ। ਹੁਣ ਇਸੇ ਤਰ੍ਹਾਂ ਆਪਾਂ ਸਾਰੇ ਨਿਸ਼ਾਨ ਚੱਕ ਦਾਂਗੇ। ਪਹਿਲਾਂ ਆਪਾਂ ਨਿਸ਼ਾਨ ਲਾਵਾਂਗੇ ਬਿਲਕੁਲ ਸਿੱਧਾ, ਫਿਰ ਹਲਕਾ ਜਿਹਾ ਕਰਾਂਗੇ ਡਾਊਨ। ਇੱਥੋਂ ਵੀ ਹਲਕਾ ਜਿਹਾ ਬੈਕ ਨੂੰ ਚੱਕਣਾ ਆਪਾਂ ਨੇ। ਫੱਟੀ ਦਾ ਪਾਸਾ ਨਾ ਐ ਉੱਪਰ ਨੂੰ ਰੱਖਣਾ, ਚੁੰਝ ਵਾਲਾ ਪਾਸਾ। ਆਹ ਨਿਸ਼ਾਨ ਦੋ ਇੰਚ ਤੇ ਆਊਗਾ ਆਪਣਾ ਆਹ, ਠੀਕ ਆ ਜੀ। ਤੇ ਪੱਟ ਦਾ ਜਿਹੜਾ ਨਿਸ਼ਾਨ ਆਪਾਂ ਨੇ ਲਾਇਆ ਉਹ ਗੋਡੇ ਕੋਲੇ ਆ ਕੇ ਇਹਦੇ ਨਾਲ ਮਿਲਾ ਦੇਣਾ, ਇਹ ਇਸ ਤਰ੍ਹਾਂ। ਇੱਥੋਂ ਆਪਾਂ ਇਸ ਤੋਂ ਬਾਅਦ ਫੱਟੀ ਨੂੰ ਘੁਮਾ ਕੇ ਥੋੜਾ ਜਿਹਾ ਇਸ ਤਰ੍ਹਾਂ, ਜਿਵੇਂ ਆਪਣਾ ਬੂਟ ਕੱਟ ਪਜਾਮਾ ਬਣ ਜਾਂਦਾ ਉਹ ਸ਼ੇਪ ਬਣ ਜੂਗੀ, ਠੀਕ ਆ। ਆਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ।
ਹੁਣ ਆਪਾਂ ਮਿਣਾਂਗੇ ਬੈਕ ਝੋਲੀ ਕਿੰਨੀ ਆ। ਅਗਲੀ ਝੋਲੀ ਹੈਗੀ ਬਾਰਾਂ ਤੇ ਬੈਕ ਝੋਲੀ ਹੈਗੀ ਆ ਪੰਦਰਾਂ। ਬਿਲਕੁਲ ਸਹੀ ਹੋਊਗਾ, ਨਾ ਪਜਾਮਾ ਅੰਦਰ ਨੂੰ ਚੜੇ ਹਨਾ, ਤੇ ਨਾ ਹੀ ਕੋਈ ਖਿੱਚ ਮਾਰੇ, ਨਾ ਹੀ ਬੈਠਣ ਵੇਲੇ ਗੋਡਿਆਂ ਦੇ ਵਿੱਚ ਅੜੇ ਪਜਾਮਾ। ਮੰਨ ਲਓ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਮੈਂ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਲਓ ਤਾਂ ਕਿ ਵੀਡੀਓ ਕੋਈ ਮਿਸ ਨਾ ਹੋਵੇ ਹਨਾ। ਜਿਹੜੀਆਂ ਭੈਣਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ, ਉਹ WhatsApp ਤੇ ਹਾਈ ਭੇਜ ਦਿਆ ਕਰੋ, ਫਿਰ ਮੈਂ ਉਹਨੂੰ ਗਰੁੱਪ ਦੇ ਵਿੱਚ ਨੰਬਰ ਨੂੰ ਐਡ ਕਰ ਲੂੰਗਾ, ਫਿਰ ਤੁਹਾਨੂੰ ਦਿੱਕਤ ਨਹੀਂ ਆਉਣੀ ਹਨਾ। YouTube ਤੇ ਜਾਣ ਦੀ ਫਿਰ ਤੁਹਾਨੂੰ ਲੋੜ ਨਹੀਂ। ਕੁੰਡਾ ਵੀ ਆਪਾਂ ਇੱਥੋਂ ਕੱਟ ਕੇ, ਹਾਂਜੀ, ਜਿਹੜਾ ਆਪਣੇ ਆਹ ਨਿਸ਼ਾਨ ਲਾਇਆ ਸੀ ਇਹਦੇ ਵਿੱਚ ਹੀ ਮਿਲਾਵਾਂਗੇ ਆਪਾਂ ਤਾਂ ਕਿ ਚੁੰਝ ਨਾ ਬਣੇ ਹਨਾ। ਆਹ ਦੇਖੋ ਇੱਥੋਂ, ਠੀਕ ਹੈ ਜੀ। ਆ ਜਿਹੜਾ ਆਪਾਂ ਨੇ ਛੱਡਿਆ ਸੀਗਾ ਇੱਥੋਂ ਇੱਕੋ ਜਿਹਾ ਲੜ ਰੱਖਣਾ, ਜਿਵੇਂ ਜਿਵੇਂ ਤੁਹਾਡੇ ਕੰਨੀ ਨੂੰ ਆਈ ਜਾਊਗਾ ਉਵੇਂ ਦੋ ਸੂਤ ਬਾਹਰ ਨੂੰ ਜਾਈ। ਅੱਜ ਇਸ ਤੋਂ ਬਾਅਦ ਆਪਾਂ ਇਹਨੂੰ ਮੋੜ ਕੇ ਦੇਖਣਾ ਵੀ ਸਹੀ ਹੈ ਨਾ। ਆ ਦੇਖੋ ਬਿਲਕੁਲ ਸਹੀ ਆ। ਇੱਥੇ ਆਪਾਂ ਲਿਖਾਂਗੇ ਕਮਰ, ਕਮਰ ਕਿੰਨੀ ਹੈ ਨਾ ਸਾਢੇ ਚੌਂਤੀ। ਜੇਬਾਂ ਲਾਸਟਿਕ, ਕਈ ਭੈਣਾਂ ਕੀ ਕਰਦੀਆਂ ਵੀ ਜੇਬਾਂ ਇੱਕ ਹੀ ਲਾ ਦਿੰਦੀਆਂ, ਦੋਨੇ ਪਾਸੇ ਜੇਬਾਂ ਲਾਇਆ ਕਰੋ। ਇੱਥੋਂ ਆਪਾਂ ਜਿਵੇਂ ਲਾਸਟਿਕ ਹੈਗੀ ਆਪਣੀ ਸਵਾ ਇੰਚੀ ਵਾਲੀ, ਇੱਥੋਂ ਰੱਖਾਂਗੇ ਆਪਾਂ ਸਾਢੇ ਤਿੰਨ। ਮੂੰਹ ਛੋਟਾ ਰੱਖਣਾ ਕਿਉਂਕਿ ਕੁੜੀਆਂ ਦੇ ਹੱਥ ਹੁੰਦੇ ਜਿਹੜੇ ਉਹ ਛੋਟੇ ਹੁੰਦੇ, ਆਪਾਂ ਰੱਖਾਂਗੇ ਸਾਢੇ ਛੇ। ਮੂੰਹ ਦਾ ਧਿਆਨ ਰੱਖਣਾ ਸਾਢੇ ਛੇ। ਦੁਬਾਰੇ ਫੇਰ ਤੁਹਾਨੂੰ ਦੱਸਦਾ, ਇੱਕ ਵਾਰੀ ਇੱਥੋਂ ਰੱਖਣਾ ਆਪਾਂ ਸਾਢੇ ਤਿੰਨ, ਮੂੰਹ ਸਾਢੇ ਛੇ, ਠੀਕ ਹੈ ਜੀ। ਸਾਰਾ ਆਪਣਾ ਪਲਾਜੋ ਕੱਟਿਆ ਗਿਆ। ਜੇ ਤੁਸੀਂ ਇਹਦੀ ਸਿਲਾਈ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ ਵੀ ਬਾਈ ਅਸੀਂ ਸਿਲਾਈ ਵਾਲੀ ਵੀਡੀਓ ਵੀ ਦੇਖਣੀ ਆ, ਤਾਂ ਮੈਂ ਇਹਦੀ ਸਿਲਾਈ ਵਾਲੀ ਵੀਡੀਓ ਪਾ ਦੂੰਗਾ, ਠੀਕ ਹੈ ਜੀ। ਦੁਬਾਰੇ ਫਿਰ ਇੱਕ ਵਾਰੀ ਦੱਸਦੇ ਹਾਂ ਵੀ ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਤਾਂ ਕਿ ਦੋਨੇ ਚੈਨਲਾਂ ਦੇ ਲਿੰਕ ਤੁਹਾਡੇ ਕੋਲੇ ਆ ਜਾਣਗੇ ਤੇ ਫਿਰ ਮੈਂ ਉਹ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਵੀ ਕਰ ਲੂੰਗਾ ਤਾਂ ਕਿ ਦੋਨੇ ਵੀਡੀਓ ਤੁਹਾਡੇ ਕੋਲੇ ਆਉਂਦੀਆਂ ਰਹਿਣ। ਲਓ ਜੀ, ਸਾਰਾ ਆਪਣਾ ਪਜਾਮਾ ਕੱਟਿਆ ਗਿਆ। ਜੇ ਕਿਸੇ ਚੀਜ਼ ਦੀ ਕੋਈ ਕਨਫਿਊਜ਼ਨ ਆ ਤਾਂ ਉਹ ਮੈਨੂੰ ਤੁਸੀਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਵੀ ਕਰ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ।